ਧੰਨਵਾਦ ਯੀਸ਼ੂ, ਤਾਰੀਫ ਹੋ ਸਰਬ ਸ਼ਕਤੀਮਾਨ ਪਰਮੇਸ਼ਰ। ਧੰਨਵਾਦ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ ਖੁਦਾਵੰਦ ਖੁਦਾ। ਤੇਰੀ ਮਹਿਮਾ, ਤੇਰੀ ਸਤੁਤੀ ਹੋ ਸਰਬ ਸ਼ਕਤੀਮਾਨ ਪਰਮੇਸ਼ਰ। ਤੇਰੀ ਹੀ ਵਡਿਆਈ ਹੋ ਅਤਿ ਮਹਾਨ ਸਰਬ ਸ਼ਕਤੀਮਾਨ ਪਰਮੇਸ਼ਰ। ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you Jesus, thank you Jesus, thank you Jesus, thank you Jesus. Rabara shakata rabara shekete nelere burushi kata rabara shekete nelere bere. Reburu shekete nelere bere shikata nala rabara. Reburu shekete nelere bere shekete nelere burushi kata nana namaya kata nala rabara. Ruburu yukoto noloro burushi kata rabara yakata nala rabara shekete nelere burushi kata nala rabara. Rekete nelere burushi kete nelere bere shekete nelere burushi kata nala rabara. Thank you Jesus, thank you Jesus, thank you Jesus. ਖੁਦਾਵੰਦ, ਤੇਰੀ ਇਸ ਜਿੰਦਾ ਪ੍ਰੈਜ਼ੈਂਸ ਦੇ ਲਈ ਪਿਤਾ, ਦੀ ਸੁਬਹ ਦੇ ਲਈ ਤੇਰਾ ਧੰਨਵਾਦ ਕਰਦੇ ਪਿਤਾ, ਜੋ ਤੂੰ ਸਾਨੂੰ ਪੂਰੀ ਰਾਤ ਸੰਭਾਲਿਆ, ਹਰ ਤਰ੍ਹਾਂ ਅਨੇਕਾਂ ਖੌਫ ਖਤਰਿਆਂ ਤੋਂ ਬਚਾਇਆ, ਤੰਦਰੁਸਤੀ ਸਲਾਮਤੀ ਵਾਲਾ ਜੀਵਨ ਦਿੱਤਾ ਪਿਤਾ। ਔਰ ਇੱਕ ਵਾਰ ਫਿਰ ਤੋਂ ਤੇਰੀ ਦਇਆ, ਤੇਰੀ ਕਰੁਣਾ, ਤੇਰੇ ਪਿਆਰ ਦੇ ਕਾਰਨ ਅਸੀਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਹਾਂ। ਸਭ ਜਨ ਆਪਣੇ ਹੱਥਾਂ ਨੂੰ ਉਠਾ ਕੇ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ। ਉਹਦੀ ਮਹਿਮਾ, ਉਹਦੀ ਆਰਾਧਨਾ ਕਰਨੀ ਸ਼ੁਰੂ ਕਰੋ। ਉਸ ਪਰਮੇਸ਼ਰ ਦੇ ਨਾਮ ਦੀ ਤਾਰੀਫ ਕਰਨੀ ਸ਼ੁਰੂ ਕਰੋ, ਜੋ ਭਲਾ ਵਾ, ਜੋ ਮੁਬਾਰਕ ਹੈ, ਜੋ ਧੰਨ ਹੈ, ਜੋ ਪਵਿੱਤਰ ਹੈ, ਜਿਹਦੇ ਤੁਲ, ਜਿਹਦੇ ਸਮਾਨ ਕੋਈ ਪਰਮੇਸ਼ਰ ਨਹੀਂ ਹੈ, ਜੋ ਸਭ ਦੇਵੀ ਦੇਵਤਿਆਂ ਚੋਂ ਮਹਾਨ ਹੈ। ਉਸ ਪਰਮੇਸ਼ਰ ਦੀ ਵਡਿਆਈ ਕਰਨੀ ਸ਼ੁਰੂ ਕਰੋ। ਕਹੋ ਕਿ ਖੁਦਾਵੰਦ, ਅਸੀਂ ਤੇਰੇ ਨਾਮ ਨੂੰ ਮੁਬਾਰਕ ਤੇ ਤੈਨੂੰ ਧੰਨ ਆਖਦੇ ਹਾਂ, ਤੇਰੇ ਨਾਮ ਦੀ ਵਡਿਆਈ, ਤੇਰੇ ਨਾਮ ਦੀ ਸਤੁਤੀ ਕਰਦੇ ਪਰਮੇਸ਼ਰ, ਤੇਰੇ ਨਾਮ ਨੂੰ ਉੱਚਾ ਕਰਦੇ ਹਾਂ ਖੁਦਾਵੰਦ ਖੁਦਾ। ਤੇਰੀਆਂ ਸਾਰੀਆਂ ਭਲਾਈਆਂ ਨੂੰ ਯਾਦ ਕਰਦੇ ਹਾਂ, ਤੇਰਾ ਧੰਨਵਾਦ ਕਰਦੇ ਪਿਤਾ। ਤੇਰੀ ਹਰ ਕਰੁਣਾ, ਤੇਰੇ ਪਿਆਰ, ਤੇਰੀ ਕਿਰਪਾ ਦੇ ਲਈ ਤੇਰਾ ਧੰਨਵਾਦ ਕਰਦੇ ਪਿਤਾ। ਔਰ ਅਸੀਂ ਆਪਣੇ ਹੱਥਾਂ ਨੂੰ ਉਠਾ ਕੇ ਪਰਮੇਸ਼ਰ ਇਸ ਅੰਮ੍ਰਿਤ ਵੇਲੇ ਤੇਰੀ ਤਿਆਰੀ ਕਰਕੇ ਪਰਮੇਸ਼ਰ ਤੇਰੀ ਹਜ਼ੂਰੀ ਵਿੱਚ ਬੈਠੇ ਹਾਂ। ਤੂੰ ਸਾਨੂੰ ਛੂ, ਸਾਨੂੰ ਭਰ ਪਵਿੱਤਰ ਆਤਮਾ। ਅਸੀਂ ਤੁਹਾਡਾ ਆਨਰ ਕਰਦੇ ਹਾਂ, welcome ਕਰਦੇ ਹਾਂ ਪਵਿੱਤਰ ਆਤਮਾ, ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ। ਅਨੁਗ੍ਰਹਿ ਦੇ ਸਾਮਰਥ ਤੇ ਸਿਖਾ ਪਵਿੱਤਰ ਆਤਮਾ ਖੁਦਾਵੰਦ ਦੀ ਪ੍ਰੈਜ਼ੈਂਸ ਦੇ ਵਿੱਚ ਬੈਠਣਾ, ਉਹਦੀਆਂ ਗੱਲਾਂ ਨੂੰ ਲੈਣਾ ਪਰਮੇਸ਼ਰ, ਉਹਦੇ ਅੱਗੇ ਪ੍ਰਾਰਥਨਾ ਕਰਨੀ। ਮੈਨੂੰ ਲਫ਼ਜ਼ ਔਰ ਸ਼ਬਦ ਦੇ ਪਵਿੱਤਰ ਆਤਮਾ, ਵਚਨ ਨੂੰ ਪੜ੍ਹਨ ਵਿੱਚ, ਸਮਝਣ ਵਿੱਚ ਮੇਰੀ ਮਦਦ ਤੇ ਸਹਾਇਤਾ ਕਰ। ਮੈਂ ਉਹਦੀ ਹਜ਼ੂਰੀ ਵਿੱਚ ਬੈਠਾ ਪਰਮੇਸ਼ਰ ਆਪਣੇ ਪਵਿੱਤਰ ਮਨ ਦੇ ਨਾਲ ਪਰਮੇਸ਼ਰ, ਆਪਣੇ ਹੋਠਾਂ ਨੂੰ ਖੋਲ੍ਹਦਿਆਂ ਉਹਦਾ ਧੰਨਵਾਦ ਕਰਦਿਆਂ ਹਾਂ। ਮੈਨੂੰ ਗ੍ਰੇਸ ਦੇ ਪਰਮੇਸ਼ਰ, ਮੈਨੂੰ ਪ੍ਰਾਰਥਨਾ ਕਰਨੀ ਸਿਖਾ ਖੁਦਾਵੰਦ ਖੁਦਾ, ਮੈਨੂੰ ਮਸਹ ਕਰ ਪਰਮੇਸ਼ਰ, ਮੈਨੂੰ ਬਲੈਸ ਕਰ ਪਵਿੱਤਰ ਆਤਮਾ, ਕਿਉਂਕਿ ਮੈਂ ਜਾਣਦਾ ਮੈਂ ਆਇਆ ਨਹੀਂ ਬਲਕਿ ਲਿਆਇਆ ਗਿਆ, ਨਾ ਤਾਂ ਬਲ ਨਾ ਤਾਂ ਸ਼ਕਤੀ ਨਾ, ਪਰ ਤੇਰੀ ਆਤਮਾ ਦੇ ਦੁਆਰਾ ਖੁਦਾਵੰਦ ਖੁਦਾ।
ਤੇਰਾ ਆਤਮਾ ਸਾਡੇ ਜੀਵਨ ਦੇ ਉੱਤੇ ਕਾਰਿਆ ਕਰੇ ਪਰਮੇਸ਼ਰ, ਤੇਰੀ ਸਾਮਰਥ ਪਰਮੇਸ਼ਰ ਕਾਰਿਆ ਕਰੇ ਖੁਦਾਵੰਦ ਖੁਦਾ। ਅੱਜ ਮੈਂ ਜਿੱਦਾਂ ਆ ਉੱਦਾਂ ਵਾਪਸ ਨਹੀਂ ਜਾਵਾਂਗਾ ਪਿਤਾ, ਮੈਂ ਆਪਣੇ ਅਗਲੇ ਲੈਵਲ ਨੂੰ ਦੇਖਾਂਗਾ ਪਿਤਾ। ਤੂੰ ਮੈਨੂੰ ਉੱਚੀਆਂ ਸਥਾਨਾਂ ਤੇ ਖੜਾ ਕਰੇਂਗਾ ਪਿਤਾ। ਤੂੰ ਮੇਰੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਬਣਾ ਕੇ ਪਰਮੇਸ਼ਰ ਤੂੰ ਮੈਨੂੰ ਮਜ਼ਬੂਤ ਕਰਕੇ ਖੁਦਾਵੰਦ ਖੁਦਾ ਤੂੰ ਮੈਨੂੰ ਆਪਣੀ ਹਜ਼ੂਰੀ ਚੋਂ ਲੈ ਕੇ ਜਾਏਂਗਾ ਖੁਦਾਵੰਦ ਖੁਦਾ, ਕਿਉਂਕਿ ਪਰਮੇਸ਼ਰ ਮੇਰੀ ਚੱਟਾਨ ਤੂੰ ਆ ਖੁਦਾਵੰਦ ਖੁਦਾ। ਤੇਰੇ ਵਚਨ 'ਚ ਲਿਖਿਆ ਜੋ ਘਰ ਚੱਟਾਨ ਦੇ ਉੱਤੇ ਆ ਉਹ ਕਦੀ ਨਹੀਂ ਢਹਿੰਦਾ। ਆਉਂਦੀ ਆਂਧੀ ਆਵੇ, ਤੂਫਾਨ ਆਵੇ, ਦੁੱਖ ਤਕਲੀਫਾਂ ਹਨੇਰੀਆਂ ਆਉਣ ਪਰਮੇਸ਼ਰ, ਪਰ ਕੋਈ ਵੀ ਉਸ ਘਰ ਨੂੰ ਸੁੱਟ ਨਾ ਪਾਏਗਾ, ਕਿਉਂਕਿ ਖੁਦਾਵੰਦ ਜਿਹਦੀ ਚੱਟਾਨ ਤੂੰ ਆ, ਜਿਹਦੀ ਨੀਂਹ ਤੂੰ ਆ ਖੁਦਾਵੰਦ ਖੁਦਾ, ਉਹਨੂੰ ਕੌਣ ਸੁੱਟ ਸਕਦਾ ਪਰਮੇਸ਼ਰ? ਉਹ ਘਰ ਕਿੱਦਾਂ ਡੋਲ ਸਕਦਾ ਖੁਦਾਵੰਦ ਖੁਦਾ? ਔਰ ਸਾਡੀ ਪਿਤਾ ਚੱਟਾਨ ਤੂੰ ਆ, ਸਾਡੇ ਛਿਪਣੇ ਦੀ ਜਗ੍ਹਾ ਤੂੰ ਆ ਪਰਮੇਸ਼ਰ। ਕਹੋ ਕਿ ਪਰਮੇਸ਼ਰ ਅਸੀਂ ਤੇਰੇ ਵਿੱਚ ਪਨਾਹ ਲੈਨੇ ਪਰਮੇਸ਼ਰ, ਤੂੰ ਆਪਣੇ ਖੰਭਾਂ ਦੀ ਛਾਂ ਹੇਠ ਸਾਨੂੰ ਛੁਪਾ ਲੈ ਪਰਮੇਸ਼ਰ। ਔਰ ਖੁਦਾਵੰਦ ਸਾਨੂੰ ਛੂ, ਸਾਨੂੰ ਬਲੈਸ ਕਰ ਪਿਤਾ। ਜਿੱਦਾਂ ਤੇਰੇ ਲੋਕ ਆਪਣੇ ਮੂੰਹਾਂ ਨੂੰ ਖੋਲ ਕੇ ਤੇਰੇ ਅੱਗੇ ਪੁਕਾਰ ਰਹੇ ਖੁਦਾਵੰਦ, ਅੱਜ ਤੇਰਾ ਆਤਮਾ ਇਹਨਾਂ ਨੂੰ ਛੂਏ ਖੁਦਾਵੰਦ, ਤੇਰੀ ਸਾਮਰਥ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ, ਤੇਰਾ ਮਸਹ ਇਹਨਾਂ ਨੂੰ ਟੱਚ ਕਰੇ ਖੁਦਾਵੰਦ ਖੁਦਾ। ਅੱਜ ਜਿਸ ਤਰ੍ਹਾਂ ਪਰਮੇਸ਼ਰ ਅੱਜ ਆਪਣੇ ਮੂੰਹ ਚੋਂ ਆਪਣੇ ਸ਼ਬਦਾਂ ਨੂੰ ਕੱਢ ਰਿਹਾ ਤੇਰੀ ਹਜ਼ੂਰੀ 'ਚ, ਤੇਰਾ ਆਤਮਾ ਉਹ ਇੱਕ ਇੱਕ ਪ੍ਰਾਰਥਨਾ ਦੇ ਮੂੰਹ ਦੇ ਸ਼ਬਦ ਨੂੰ ਪਰਮੇਸ਼ਰ ਮਸਹ ਕਰੇ, ਪੂਰਾ ਕਰੇ ਪਰਮੇਸ਼ਰ। ਔਰ ਖੁਦਾਵੰਦ ਇਹਨਾਂ ਦੀਆਂ ਪ੍ਰਾਰਥਨਾ ਦੇ ਉੱਤੇ ਤੇਰਾ ਕੰਨ ਲੱਗੇ ਖੁਦਾਵੰਦ ਖੁਦਾ, ਤੇਰਾ ਆਤਮਾ ਇਹਨਾਂ ਨੂੰ ਵਧਾਵੇ, ਇਹਨਾਂ ਨੂੰ ਚਲਾਵੇ, ਇਹਨਾਂ ਨੂੰ ਬਲੈਸ ਕਰੇ, ਇਹਨਾਂ ਨੂੰ ਅਨੁਗ੍ਰਹਿ ਦੇਵੇ ਪਰਮੇਸ਼ਰ। ਖੁਦਾਵੰਦ ਪਰਮੇਸ਼ਰ ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ ਰਾਈਟ now, bless ਕਰ ਪਰਮੇਸ਼ਰ, ਆਸ਼ੀਸ਼ਿਤ ਕਰ ਖੁਦਾਵੰਦ। ਹਰ ਟੈਨਸ਼ਨ ਡਿਪਰੈਸ਼ਨ ਤੋਂ ਆਜ਼ਾਦ ਹੋ ਜਾਣ ਰਾਈਟ now. ਹਰ ਸੁਸਤੀ, ਆਲਸ, ਨੀਂਦ ਪਰਮੇਸ਼ਰ ਜੋ ਇਹਨਾਂ ਨੂੰ ਤੇਰੀ ਪ੍ਰੈਜ਼ੈਂਸ ਵਿੱਚੋਂ ਆਉਣ ਤੋਂ ਰੋਕਦੀ ਆ ਪਿਤਾ, ਉਹ ਇਹਨਾਂ ਤੋਂ ਦੂਰ ਹੋਵੇ ਯੀਸ਼ੂ ਮਸੀਹ ਦੇ ਨਾਮ 'ਚ। ਔਰ ਰਾਈਟ now ਤੇਰੇ ਬਲ ਨੂੰ ਗ੍ਰਹਿਣ ਕਰਨ, ਤੇਰੀ ਸਾਮਰਥ ਨੂੰ ਗ੍ਰਹਿਣ ਕਰਨ ਪਰਮੇਸ਼ਰ। ਸੋ ਸਭ ਜਣ ਆਪਣੇ ਹੋਠਾਂ ਨੂੰ ਖੋਲਦਿਆਂ ਪਰਮੇਸ਼ਰ ਦੀ ਤਾਰੀਫ ਕਰਦਿਆਂ ਹੋਇਆਂ, ਧੰਨਵਾਦ ਕਰਦਿਆਂ ਹੋਇਆਂ, ਉਹਨੇ ਕਿਹਾ ਆਪਣੀ ਕੋਠੜੀ ਦੇ ਵਿੱਚ ਵੜ ਕੇ ਆਪਣਾ ਦਰਵਾਜ਼ਾ ਬੰਦ ਕਰਕੇ ਗੁਪਤ ਵਿੱਚ ਪਿਤਾ ਅੱਗੇ ਪ੍ਰਾਰਥਨਾ ਕਰ, ਤਾਂ ਕਿ ਉਹ ਪਰਮੇਸ਼ਰ ਜਿਹਦੇ ਅੱਗੇ ਤੂੰ ਗੁਪਤ ਚ ਪ੍ਰਾਰਥਨਾ ਕਰੇ ਉਹ ਤੈਨੂੰ ਪਬਲਿਕਲੀ ਰਿਵਾਰਡ ਦੇਵੇਗਾ। ਉਹ ਪਰਮੇਸ਼ਰ ਤੈਨੂੰ ਸਭਨਾਂ ਦੇ ਵਿੱਚ ਉੱਚਾ ਕਰੇਗਾ, ਉਹ ਤੈਨੂੰ ਸਭਨਾਂ ਦੇ ਵਿੱਚ ਚਮਕਾਵੇਗਾ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਜੋ ਸੂਰਿਆ ਦੇ ਨਾਲ ਦਿਨੋਂ ਦਿਨ ਵੱਧਦਾ ਜਾਂਦਾ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲਣਾ ਵਾ, ਪੂਰੇ ਦਿਲ ਤੋਂ ਜਾਨ ਤੋਂ ਆਪਣਾ ਪਹਿਲਾ ਬੀਜ, ਆਪਣੇ ਇਸ ਦਿਨ ਦਾ ਪਹਿਲਾ ਸੀਡ ਪਰਮੇਸ਼ਰ ਦੇ ਬੈਸਟ ਸੀਡ ਨੂੰ ਉਹਦੇ ਘਰ ਦੇ ਵਿੱਚ ਪਾਉਣਾ ਵਾ। ਤੁਹਾਡੀਆਂ ਪ੍ਰਾਰਥਨਾਵਾਂ ਉੱਚੀਆਂ ਹੋਣ, ਤੁਹਾਡੇ ਗਲੇ ਖੁੱਲੇ ਹੋਣ ਪਰਮੇਸ਼ਰ ਦੀ ਮਹਿਮਾ ਦੇ ਲਈ, ਤੁਹਾਡੇ ਹੱਥ ਉੱਠੇ ਹੋਣ ਉਹਦੀ ਵਡਿਆਈ ਕਰਨ ਦੇ ਲਈ, ਕਿਉਂਕਿ ਉਹੀ ਮਹਿਮਾ ਵਡਿਆਈ ਉਸਤਤ ਦੇ ਯੋਗ ਪਰਮੇਸ਼ਰ ਆ। ਸੋ ਸਭ ਜਨ ਆਪਣੇ ਆਪ ਨੂੰ ਵਚਨ ਦੇ ਲਈ ਤਿਆਰ ਕਰੋ ਕਿ ਖੁਦਾਵੰਦ ਅੱਜ ਮੈਂ ਤਿਆਰ ਹਾਂ ਤੇਰੇ ਵਚਨ ਨੂੰ ਲੈਣ ਦੇ ਲਈ, ਤੇਰੇ ਮੂੰਹ ਦੀਆਂ ਗੱਲਾਂ ਨੂੰ ਗ੍ਰਹਿਣ ਕਰਨ ਦੇ ਲਈ ਪਰਮੇਸ਼ਰ। ਮੈਂ ਤਿਆਰ ਹਾਂ ਖੁਦਾਵੰਦ ਖੁਦਾ ਤੇਰੇ ਨਾਮ ਨੂੰ ਉੱਚਾ ਕਰਨ ਦੇ ਲਈ ਪਿਤਾ। ਮੈਂ ਤਿਆਰ ਹਾਂ ਤੇਰੇ ਨਾਮ ਨੂੰ ਮਹਿਮਾ ਦੇਣ ਦੇ ਲਈ ਪਰਮੇਸ਼ਰ। ਮੈਂ ਤਿਆਰ ਹਾਂ ਤੇਰੇ ਕਰੀਬ ਆਉਣ ਦੇ ਲਈ ਪਿਤਾ। ਅੱਜ ਤੂੰ ਆਪਣੇ ਵਚਨ ਨੂੰ ਭੇਜ ਕੇ ਮੈਨੂੰ ਚੰਗਿਆ ਕਰ ਔਰ ਸਾਰੀਆਂ ਤਬਾਹੀਆਂ ਤੋਂ ਬਚਾ ਖੁਦਾਵੰਦ। ਔਰ ਪਿਤਾ, ਮੇਰੇ ਮਨ ਨੂੰ ਪਵਿੱਤਰ ਕਰ, ਸ਼ੁੱਧ ਕਰ, ਮੈਨੂੰ ਵਿਵੇਕ ਜੀਵਿਤ ਦੇ, ਮੈਨੂੰ ਆਤਮਿਕ ਕੰਨ ਦੇ ਪਰਮੇਸ਼ਰ। ਜਦ ਤੇਰੇ ਮੂੰਹ ਦੀਆਂ ਗੱਲਾਂ ਮੇਰੇ ਅੰਦਰ ਆਉਣ ਪਿਤਾ, ਮੈਂ ਉਹਨਾਂ ਤੇ ਮਨਨ ਕਰਾਂ ਔਰ ਮੈਂ ਤੇਰੀਆਂ ਭਲਾਈਆਂ ਨੂੰ ਦੇਖ ਸਕਾਂ ਪਿਤਾ, ਔਰ ਸਾਰੀ ਬਦੀ ਮੇਰੇ ਚੋਂ ਨਿਕਲ ਜਾਵੇ ਪਿਤਾ, ਤਾਂ ਕਿ ਮੈਂ ਤੇਰੇ ਪਵਿੱਤਰ ਮਾਰਗ ਤੇ ਚੱਲ ਸਕਾਂ ਔਰ ਮੈਂ ਤੇਰੇ ਨਾਮ ਦੀ ਵਡਿਆਈ ਕਰ ਸਕਾਂ ਪਰਮੇਸ਼ਰ। ਖੁਦਾਵੰਦ ਅੱਜ ਦੇ ਵਚਨ ਦੇ ਦੁਆਰਾ ਤੁਹਾਨੂੰ ਬਲੈਸ ਕਰੇ, ਤੁਹਾਨੂੰ ਬਰਕਤ ਦੇਵੇ, ਤੁਹਾਨੂੰ ਗ੍ਰੇਸ ਦੇਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਸੋ ਸਭ ਜਨ ਰੈਡੀ ਹੋ ਜਾਓ ਅੱਜ ਦੇ ਇਸ ਵਚਨ ਨੂੰ ਪੜ੍ਹਨ ਦੇ ਲਈ ਜੋ ਖੁਦਾ ਨੇ ਸਾਡੇ ਲਈ ਭੇਜਿਆ। ਆਪਣੇ ਹੈਵਨ ਨੂੰ ਖੋਲ ਕੇ ਸਾਡੇ ਨਾਲ ਗੱਲ ਕਰੇਗਾ ਔਰ ਅੱਜ ਉਹਦੀ ਆਵਾਜ਼ ਨੂੰ ਸੁਣਨਾ ਹੰਬਲ ਹੋ ਕੇ, ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਝੁਕਾ ਕੇ। ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਆਪਣੀਆਂ ਅੱਖਾਂ ਨੂੰ ਬੰਦ ਕਰਦਿਆਂ ਹੋਇਆਂ ਅੱਜ ਦੇ ਵਚਨ ਨੂੰ ਮੇਰੇ ਨਾਲ ਪੜ੍ਹਨਾ, ਮੇਰੇ ਨਾਲ ਬੋਲਣਾ, ਉਸ ਤੇ ਮਨਨ ਕਰਨਾ ਔਰ ਉਸ ਤੋਂ ਬਾਅਦ ਇਸ ਵਚਨ ਦੇ ਆਧਾਰ ਤੇ ਆਪਾਂ ਪ੍ਰਾਰਥਨਾ ਕਰਾਂਗੇ। ਫਾਇਰ ਪ੍ਰਾਰਥਨਾ ਦੇ ਦੁਆਰਾ ਸ਼ੈਤਾਨ ਨੂੰ ਡਾਂਟਾਂਗੇ, ਉਹਦੀਆਂ ਸਾਰੀਆਂ ਤਾਕਤਾਂ ਨੂੰ ਡਾਂਟਾਂਗੇ, ਕੈਂਸਲ ਕਰਾਂਗੇ ਔਰ ਅਸੀਂ ਆਪਣੇ ਪਰਮੇਸ਼ਵਰ ਦੀ ਮਹਿਮਾ ਨੂੰ ਸਾਡੀਆਂ ਜੀਵਨਾਂ ਦੇ ਉੱਤੇ, ਆਪਣੇ ਘਰਾਂ ਪਰਿਵਾਰਾਂ ਦੀ ਆਪਣੀ ਜਿੱਤ ਨੂੰ, ਆਪਣੀ ਆਪਣੀ ਟੈਸਟਮਨੀਜ਼ ਨੂੰ, ਪਰਮੇਸ਼ਵਰ ਦੀ ਗਲੋਰੀ ਨੂੰ ਦੇਖਾਂਗੇ। ਹਾਲੇਲੂਇਆ। ਸੋ ਸਭ ਜਨ ਮੇਰੇ ਨਾਲ ਰੈਡੀ ਹੋ ਜਾਓ ਅੱਜ ਦੇ ਵਚਨ ਨੂੰ ਪੜ੍ਹਨ ਦੇ ਲਈ। ਹਾਲੇਲੂਇਆ। ਮੈਂ ਆਖਿਆ ਕਿ ਮੈਂ ਆਪਣੀ ਚਾਲ ਚੱਲਣ ਦੀ ਚੌਕਸੀ ਕਰਾਂਗਾ ਅਤੇ ਕਿਤੇ ਆਪਣੀ ਜੀਭ ਨਾਲ ਪਾਪ ਨਾ ਕਰਾਂ। ਜਿੰਨਾ ਚਿਰ ਦੁਸ਼ਟ ਮੇਰੇ ਅੱਗੇ ਹੈ, ਮੈਂ ਲਗਾਮ ਆਪਣੇ ਮੂੰਹ ਵਿੱਚ ਰੱਖਾਂਗਾ। ਮੈਂ ਚੁੱਪ ਕੀਤਾ ਹੋਇਆ ਗੁੰਗਾ ਹੋ ਗਿਆ ਅਤੇ ਭਲਾਈ ਤੋਂ ਵੀ ਚੁੱਪ ਵੱਟ ਛੱਡੀ ਅਤੇ ਮੇਰਾ ਸੋਗ ਜਾਗ ਪਿਆ। ਮੇਰਾ ਮਨ ਮੇਰੇ ਅੰਦਰੋਂ ਤਪ ਗਿਆ ਅਤੇ ਮੇਰੀਆਂ ਸੋਚਦਿਆਂ ਸੋਚਦਿਆਂ ਅੱਗ ਭੜਕ ਉੱਠੀ। ਤਾਂ ਮੈਂ ਆਪਣੀ ਜੀਭ ਤੋਂ ਬੋਲ ਉੱਠਿਆ, ਹੇ ਯਹੋਵਾ, ਮੈਨੂੰ ਮੇਰਾ ਓੜਕ ਦੱਸ ਅਤੇ ਇਹ ਵੀ ਕਿ ਮੇਰੇ ਦਿਨਾਂ ਦੀ ਲੰਬਾਈ ਕਿੰਨੀ ਹੈ, ਤਾਂ ਕਿ ਮੈਂ ਜਾਣਾਂ ਕਿ ਮੈਂ ਕਿੱਡਾ ਅਨਿੱਤ ਹਾਂ। ਵੇਖ, ਮੈਂ ਤੇਰੇ ਦਿਨ ਚੱਪਾ ਭਰ ਠਹਿਰਾਏ ਹਨ ਅਤੇ ਮੇਰੀ ਉਮਰ ਤੇਰੇ ਅੱਗੇ ਕੁਝ ਹੈ ਹੀ ਨਹੀਂ। ਸੱਚਮੁੱਚ ਹਰ ਆਦਮੀ ਭਾਵੇਂ ਸਥਿਰ ਵੀ ਹੋਵੇ, ਤਦ ਵੀ ਸਾਹ ਮਾਤਰ ਹੀ ਹੈ। ਸੱਚਮੁੱਚ ਮਨੁੱਖ ਛਾਇਆ ਹੀ ਵਾਂਗੂ ਫਿਰਦਾ ਹੈ। ਸੱਚਮੁੱਚ ਉਹ ਵਿਅਰਥ ਰੌਲਾ ਪਾਉਂਦਾ ਹੈ। ਉਹ ਮਾਇਆ ਜੋੜਦਾ ਹੈ, ਪਰ ਨਹੀਂ ਜਾਣਦਾ ਭਈ ਉਹਨੂੰ ਕੌਣ ਸਾਂਭੇਗਾ। ਹੁਣ ਹੇ ਪ੍ਰਭੂ, ਮੈਂ ਕਾਹਦੀ ਉਡੀਕ ਕਰਾਂ? ਮੈਨੂੰ ਤੇਰੀ ਹੀ ਆਸ ਹੈ। ਮੇਰੀਆਂ ਸਾਰਿਆਂ ਅਪਰਾਧਾਂ ਤੋਂ ਮੈਨੂੰ ਛੁਡਾ, ਮੂਰਖਾਂ ਦਾ ਉਲਾਂਭਾ ਮੈਨੂੰ ਨਾ ਠਹਿਰਾ। ਮੈਂ ਗੁੰਗਾ ਬਣ ਗਿਆ, ਮੈਂ ਆਪਣਾ ਮੂੰਹ ਨਾ ਖੋਲ੍ਹਿਆ, ਕਿਉਂ ਜੋ ਕਿਉਂ ਜੋ ਤੈਂ ਹੀ ਇਹ ਕੀਤਾ ਹੈ।
ਆਪਣੀ ਸੱਟ ਮਿਨ ਆਪਣੀ ਸੱਟ ਨੂੰ ਮੇਥੋਂ ਹਟਾ ਦੇ, ਤੇਰੇ ਹੱਥ ਦੀ ਮਾਰ ਨਾਲ ਮੈਂ ਭਸਮ ਹੋ ਗਿਆ ਹਾਂ। ਜਦੋਂ ਤੂੰ ਬਦੀ ਦੇ ਕਾਰਨ ਝਿੜਕ ਦੱਬ ਕੇ ਮਨੁੱਖ ਨੂੰ ਤਾੜਦਾ ਹੈ, ਤਦੋਂ ਤੂੰ ਉਹਦੇ ਸੁਪਨ ਨੂੰ ਪਤੰਗੇ ਵਾਂਗੂ ਅਲੋਪ ਕਰਦਾ ਹੈ। ਸੱਚਮੁੱਚ ਹਰ ਇਨਸਾਨ ਸੁਆਸ ਹੀ ਹੈ। ਹੇ ਯਹੋਵਾ, ਮੇਰੀ ਪ੍ਰਾਰਥਨਾ ਸੁਣ ਅਤੇ ਮੇਰੀ ਦੁਹਾਈ ਵੱਲ ਕੰਨ ਧਰ। ਮੇਰੀਆਂ ਅੰਜੂਆਂ ਨੂੰ ਵੇਖ ਕੇ ਚੁੱਪ ਨਾ ਕਰ, ਕਿਉਂ ਜੋ ਮੈਂ ਤੇਰਾ ਪਰਦੇਸੀ ਹਾਂ ਅਤੇ ਆਪਣਿਆਂ ਸਾਰੇ ਪਿਓ ਦਾਦਿਆਂ ਵਾਂਗਰ ਮੁਸਾਫਿਰ ਹਾਂ। ਮੇਥੋਂ ਅੱਖ ਫੇਰ ਲੈ ਭਈ ਮੈਂ ਟਹਿਕਾਂ, ਇਸ ਤੋਂ ਪਹਿਲਾਂ ਕਿ ਮੈਂ ਚਲਾ ਜਾਵਾਂ ਅਤੇ ਫਿਰ ਨਾ ਹੋਵਾਂ। ਸਭ ਬੋਲੋ ਆਮੀਨ, ਆਮੀਨ। ਹਾਲੇਲੂਇਆ। ਪਰਮੇਸ਼ਰ, ਤੇਰੇ ਇਸ ਜੀਵਿਤ ਵਰਡ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ। ਸਭ ਜਨ ਪਰਮੇਸ਼ਰ ਦੀ ਤਾਰੀਫ ਕਰੋ ਅੱਜ ਇਸ ਜੀਵਿਤ ਵਚਨ ਦੇ ਲਈ, ਉਸ ਦੀ ਮਹਿਮਾ ਕਰੋ ਕਿ ਪਰਮੇਸ਼ਰ ਅੱਜ ਦੇ ਵਰਡ ਨੂੰ ਅਸੀਂ ਗ੍ਰਹਿਣ ਕਰਦੇ ਹਾਂ। ਪਿਤਾ, ਇਸ ਦਾ ਵਚਨ ਤੇਰੇ ਲੋਕਾਂ 'ਚ ਸੌ ਗੁਣਾ ਫਲ ਲੈ ਕੇ ਆਵੇ। ਪਿਤਾ, ਇਹਨਾਂ ਦੇ ਮਨ ਤੇਰੀ ਵੱਲ ਫਿਰਨ। ਪਰਮੇਸ਼ਰ, ਤੇਰਾ ਆਤਮਾ ਖੁਦਾਵੰਦ ਖੁਦਾ ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਰ ਇਹਨਾਂ ਨੂੰ ਬਰਕਤ ਦੇਵੇ, ਇਹਨਾਂ ਨੂੰ ਬਲੈਸ ਕਰੇ। ਪਿਤਾ, ਇਹ ਫਲਦਾਰ ਹੋ ਜਾਣ। ਪਿਤਾ, ਇਹਨਾਂ ਦੇ ਫਲ ਕਦੀ ਕੱਚੇ ਨਾ ਝੜਨ। ਪਰਮੇਸ਼ਰ, ਇਹ ਆਪਣੇ ਪਾਪਾਂ ਤੋਂ ਤੌਬਾ ਕਰਨ। ਪਰਮੇਸ਼ਰ, ਹਰ ਕੋ ਪਿਤਾ ਗੁਪਤ ਪਾਪ ਜੋ ਉਹਨਾਂ ਦੀ ਲਾਈਫ ਦੇ ਉੱਤੇ ਆ, ਸਿਨ ਪਰਮੇਸ਼ਰ ਜੋ ਇਹਨਾਂ ਦੀ ਲਾਈਫ ਦੇ ਉੱਤੇ ਆ, ਪਿਤਾ, ਜੋ ਉਹਨਾਂ ਦਾ ਅੰਗੀਕਾਰ ਕਰਨ, ਤੇਰੇ ਅੱਗੇ ਇਕਰਾਰ ਕਰਨ ਔਰ ਤੇਰੀ ਮਾਫੀ, ਤੇਰੀ ਦਇਆ ਇਹਨਾਂ ਦੇ ਉੱਤੇ ਆਵੇ, ਤੇਰੀ ਕਿਰਪਾ ਇਹਨਾਂ ਦੇ ਉੱਤੇ ਆਵੇ। ਪਰਮੇਸ਼ਰ ਖੁਦਾਵੰਦ ਖੁਦਾ, ਔਰ ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ ਔਰ ਇਹਨਾਂ ਨੂੰ ਅਗਲੇ ਲੈਵਲ ਤੇ ਜਾਵੇ। ਪਰਮੇਸ਼ਰ ਖੁਦਾਵੰਦ, ਜਿਹੜੀਆਂ ਬਰਕਤਾਂ ਸ਼ੈਤਾਨ ਨੇ ਇਹਨਾਂ ਦੀ ਲਾਈਫ ਦੇ ਉੱਤੇ ਰੋਕੀਆਂ, ਪਿਤਾ, ਅੱਜ ਜਿੱਦਾਂ ਹੀ ਅਸੀਂ ਫਾਇਰ ਪ੍ਰਾਰਥਨਾ ਵਿੱਚ ਜਾਈਏ ਲਾਰਡ, ਤੇਰੇ ਲੋਕ ਖੁਦਾਵੰਦ ਖੁਦਾ ਤੇਰੇ ਮਸਹ ਨੇ ਭਰ ਕੇ, ਤੇਰੀ ਆਤਮਾ ਨਾਲ ਭਰ ਕੇ ਪਰਮੇਸ਼ਰ ਪ੍ਰਾਰਥਨਾ ਕਰਨ ਔਰ ਤੇਰੇ ਅਭਿਸ਼ੇਕ ਨੂੰ ਰਿਲੀਜ਼ ਕਰਨ, ਤੇਰੀ ਫਾਇਰ ਨੂੰ ਰਿਲੀਜ਼ ਕਰਨ। ਖੁਦਾਵੰਦ, ਤੇਰਾ ਰੂਹ ਪਰਮੇਸ਼ਰ ਉਹਨਾਂ ਚੀਜ਼ਾਂ ਨੂੰ ਕੱਟੇ ਜੋ ਤੇਰੇ ਵੱਲੋਂ ਨਹੀਂ ਆ ਲਾਰਡ, ਉਹਨਾਂ ਨੂੰ ਪਰਮੇਸ਼ਰ ਉਹਨਾਂ ਦੀ ਲਾਈਫ ਚੋਂ ਅਲੱਗ ਕਰੇ, ਉਹਨਾਂ ਨੂੰ ਜਲਾ ਕੇ ਨਾਸ਼ ਕਰੇ, ਉਹਨਾਂ ਦੇ ਵਜੂਦ ਖਤਮ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਚ ਪਿਤਾ। ਔਰ ਖੁਦਾਵੰਦ ਖੁਦਾ ਆਪਣੇ ਫਲਾਂ ਨੂੰ ਦੇਖਣ, ਤੇਰੀ ਮਹਿਮਾ ਨੂੰ ਦੇਖਣ ਪਰਮੇਸ਼ਰ, ਤੇਰੀ ਗਲੋਰੀ ਨੂੰ ਦੇਖਣ ਆਪਣੇ ਘਰਾਂ ਪਰਿਵਾਰਾਂ ਦੇ ਉੱਤੇ। ਸੋ ਸਭ ਜਨ ਪਰਮੇਸ਼ਰ ਦੇ ਲਈ ਆਪਣੇ ਮੂੰਹਾਂ ਨੂੰ ਖੋਲਦੇ ਹਾਂ, ਪਰਮੇਸ਼ਰ ਦੀ ਫਾਇਰ ਨੂੰ ਮੰਗੋ, ਦੇ ਮਸਹ ਨੂੰ ਮੰਗੋ ਕਿ ਪਰਮੇਸ਼ਰ ਮੈਨੂੰ ਮਸਹ ਕਰ, ਮੇਰੇ ਹੋਠਾਂ ਨੂੰ ਮਸਹ ਕਰ, ਮੇਰੀ ਮੇਰੀਆਂ ਪ੍ਰਾਰਥਨਾਵਾਂ ਨੂੰ ਮਸਹ ਕਰ, ਮੈਨੂੰ ਮਸਹ ਕਰ ਖੁਦਾਵੰਦ ਖੁਦਾ, ਮੈਨੂੰ ਬਲੈਸ ਕਰ ਪਰਮੇਸ਼ਰ। ਆਪਣੀਆਂ ਜ਼ੁਬਾਨਾਂ ਨੂੰ ਖੋਲਦੇ ਹਾਂ, ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਖੁਦਾਵੰਦ ਮੈਨੂੰ ਔਰ ਕੁਝ ਨਹੀਂ ਚਾਹੀਦਾ, ਮੈਨੂੰ ਤੇਰਾ ਮਸਹ ਚਾਹੀਦਾ, ਮੈਨੂੰ ਤੂੰ ਚਾਹੀਦਾ ਖੁਦਾਵੰਦ, ਸਭ ਤੋਂ ਅਧਿਕ ਮੈਨੂੰ ਤੇਰੀ ਪ੍ਰੈਜ਼ੈਂਸ ਚਾਹੀਦੀ ਆ।
ਮੇਰੀ ਲਾਈਫ ਦੇ ਉੱਤੇ ਪਰਮੇਸ਼ਰ ਤੇਰੀ ਪ੍ਰੈਜ਼ੈਂਸ, ਤੇਰਾ ਜੀਵਿਤ ਹੱਥ, ਤੇਰੀ ਸਹਾਇਤਾ, ਤੇਰਾ ਹੱਥ ਮੇਰੇ ਜੀਵਨ ਦੇ ਉੱਤੇ ਹੋਵੇ। ਖੁਦਾਵੰਦ ਖੁਦਾ, ਮੈਨੂੰ ਸਭ ਤੋਂ ਅਧਿਕ ਪਰਮੇਸ਼ਰ ਤੇਰੀ ਪ੍ਰੈਜ਼ੈਂਸ, ਤੇਰੀ ਹਜ਼ੂਰੀ ਪਰਮੇਸ਼ਰ ਤੂੰ ਚਾਹੀਦਾ ਔਰ ਮੈਨੂੰ ਕੁਝ ਨਹੀਂ ਚਾਹੀਦਾ ਪਰਮੇਸ਼ਰ, ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ, ਜੋ ਤੇਰੇ ਧਰਮ ਤੇ ਰਾਜ્ય ਦੀ ਖੋਜ ਕਰਦਾ, ਹਰ ਅੱਛੀ ਵਸਤੂ ਦੇ ਪਿੱਛੇ ਪੈ ਕੇ ਉਹਨੂੰ ਮਿਲਦੀ ਆ। ਪਰਮੇਸ਼ਰ, ਤੂੰ ਕਿਹਾ ਮੰਗੋ ਤਾਂ ਤੁਹਾਨੂੰ ਦਿੱਤਾ ਜਾਏਗਾ, ਢੂੰਡੋ ਤਾਂ ਤੁਸੀਂ ਪਾਓਗੇ, ਖਟਖਟਾਓ ਤਾਂ ਤੁਹਾਡੇ ਲਈ ਖੋਲਿਆ ਜਾਏਗਾ। ਮੰਗਣਾ ਉਹਦੀ ਮਹਿਮਾ ਦੇ ਲਈ ਆ, ਖਟਖਟਾਉਣਾ ਉਹਦੀ ਮਹਿਮਾ ਦੇ ਲਈ ਆ, ਢੂੰਡਣਾ ਉਹਦੀ ਮਹਿਮਾ ਦੇ ਲਈ, ਤਾਂ ਹਰ ਵਸਤੂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲੇਗੀ। ਜਿਹੜੀ ਚੀਜ਼ ਨੂੰ ਮੰਗਣਾ ਉਹਦੀ ਮਹਿਮਾ ਦੇ ਲਈ, ਉਹਦੀ ਗਲੋਰੀ ਲਈ ਮੰਗਣਾ ਵਾ। ਸੋ ਸਭ ਜਨ ਗੈਰ ਜ਼ੁਬਾਨ ਨਾਲ ਪ੍ਰਾਰਥਨਾ ਕਰਦਿਆਂ ਹੋਇਆਂ ਰਾਬਾ ਸ਼ਾਖਾ ਥਾਰਾ ਬਾਰਾ ਰੋਬੋਰੋ ਯੋਕੋ ਥੋਨੋਲੋ ਰੋਬੋਰੋ ਸ਼ਿਖਾ ਥਾਰਾ ਬਾਬਾ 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 ਯਾਖਾ ਥਾਰਾ ਬਾਰਾ ਯਾਖਾ ਥਾਨਾ ਲਾਰਾ ਬਾਬਾ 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 ਰੋਬੋਰੋ ਯੋਕੋ ਤੋਨੋਲੋ ਰੋਬੋਰੋ ਸ਼ੇਕੇ ਥੇਨੇ ਰੇ ਬੇਰੇ ਸ਼ੇਕੇ ਥੇਨੇ ਰੇ ਬੇਰੇ ਸ਼ੇਕੇ ਥੇਨੇ ਰੇ ਬੋਰੋ। Holy Ghost fire, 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 fire. ਇੱਕ ਇੱਕ ਜਨ ਤੇ ਪਰਮੇਸ਼ਰ ਤੇਰਾ ਮਸਾ ਉਤਰੇ, ਮਸਾ ਉਤਰੇ। ਅਨੋਇੰਟਿੰਗ, ਅਨੋਇੰਟਿੰਗ, ਅਨੋਇੰਟਿੰਗ ਤੇਰੇ ਲੋਕਾਂ ਤੇ ਰਾਈਟ now. ਤੇਰਾ ਫਰੈਸ਼ ਮਸਾ ਪਰਮੇਸ਼ਰ ਇਹਨਾਂ ਦੀ ਲਾਈਫ ਤੇ ਉਤਰੇ। ਖੁਦਾਵੰਦ ਖੁਦਾ, ਇੱਕ ਤਾਜ਼ਾ ਅਭਿਸ਼ੇਕ ਇਹਨਾਂ ਦੀ ਲਾਈਫ ਤੇ ਰਿਲੀਜ਼ ਕਰ ਪਰਮੇਸ਼ਰ। ਤਾਜ਼ਾ ਤੇਲ ਦੇ ਨਾਲ ਪਰਮੇਸ਼ਰ ਇਹਨਾਂ ਨੂੰ ਮਸਾ ਕਰ ਪਰਮੇਸ਼ਰ, ਇਹਨਾਂ ਨੂੰ ਮਸਾ ਕਰ, ਕਿਉਂਕਿ ਖੁਦਾਵੰਦ ਤੇਰੇ ਵਚਨ ਦੇ ਵਿੱਚ ਲਿਖਿਆ, ਖੁਦਾਵੰਦ ਖੁਦਾ, ਤੂੰ ਸਾਡੇ ਸਿਰ ਚੋਂ ਤੇਲ ਦੀ ਕਮੀ ਨਹੀਂ ਆਉਣ ਦਿੰਦਾ ਪਰਮੇਸ਼ਰ। ਖੁਦਾਵੰਦ ਖੁਦਾ, ਤੂੰ ਸਾਡਾ ਅੱਛਾ ਚਰਵਾਹਾ ਆ ਪਰਮੇਸ਼ਰ। ਖੁਦਾਵੰਦ, ਤੂੰ ਹੀ ਆ ਜੋ ਸਾਡੇ ਵਿਰੋਧੀਆਂ ਦੇ ਸਨਮੁਖ ਸਾਡੇ ਲਈ ਮੇਜ਼ ਸਜਾਉਣਾ ਪਰਮੇਸ਼ਰ। ਤੂੰ ਕਿਹਾ ਸੰਕਟ ਦੇ ਸਮੇਂ ਮੈਨੂੰ ਪੁਕਾਰ ਤਾਂ ਮੈਂ ਤੈਨੂੰ ਉੱਤਰ ਦਿਆਂਗਾ ਤੇ ਤੇ ਵੱਡੀਆਂ ਤੇ ਕਠਿਨ ਗੱਲਾਂ ਨੂੰ ਮੈਂ ਜ਼ਾਹਿਰ ਕਰਾਂਗਾ। ਤੂੰ ਕਿਹਾ ਮੈਂ ਤੇਰੇ ਬਿਮਾਰੀ ਵਾਲੇ ਬਿਸਤਰ ਤੋਂ ਤੈਨੂੰ ਖੜਾ ਕਰਾਂਗਾ, ਮੈਂ ਤੈਨੂੰ ਚੰਗਿਆ ਕਰਾਂਗਾ, ਮੈਂ ਤੈਨੂੰ ਆਜ਼ਾਦ ਕਰਾਂਗਾ। ਤੂੰ ਕਿਹਾ ਯਾਕੂਬ ਦੇ ਘਰਾਣੇ ਤੇ ਕੋਈ ਜਾਦੂ ਕੋਈ ਟੋਣਾ ਨਹੀਂ ਚੱਲਦਾ। ਔਰ ਸਭ ਜਨ ਕਹੋ ਕਿ ਮੈਂ ਯਾਕੂਬ ਦੇ ਘਰਾਣੇ ਚੋਂ, ਮੇਰੇ ਮੇਰਾ ਘਰਾਨਾ ਯਾਕੂਬ ਦੇ ਘਰਾਣੇ ਚੋਂ, ਮੈਂ ਯਾਕੂਬ ਦੇ ਘਰਾਣੇ ਚੋਂ, ਸਾਡੇ ਤੇ ਕੋਈ ਜਾਦੂ ਟੋਣਾ ਨਹੀਂ ਚੱਲੇਗਾ। ਮੈਂ ਆਜ਼ਾਦ ਹਾਂ, ਮੈਂ ਫ੍ਰੀ ਹਾਂ। ਪਰਮੇਸ਼ਵਰ ਨੇ ਕਿਹਾ ਮੈਂ ਤੇਰੀਆਂ ਸੋਚਾਂ, ਮੈਂ ਤੇਰੀ ਇੱਕ ਇੱਕ ਚੀਜ਼ ਨੂੰ ਨਵਾਂ ਬਣਾ ਦੇਵਾਂਗਾ। ਉਹਦੇ ਲਹੂ ਦੀ ਸਾਮਰਥ ਨੂੰ ਪੁਕਾਰੋ ਕਿ ਪਰਮੇਸ਼ਵਰ ਤੇਰੇ ਲਹੂ ਦੇ ਦੁਆਰਾ ਇੱਕ ਇੱਕ ਚੀਜ਼ ਨੂੰ ਬਦਲ ਦੇ, ਧੋ ਦੇ, ਪਾਕ ਤੇ ਸਾਫ਼ ਕਰ ਦੇ, ਸ਼ੁੱਧ ਕਰ ਦੇ ਪਰਮੇਸ਼ਵਰ, ਤਾਂ ਕਿ ਮੈਂ ਤੇਰੀ ਮਹਿਮਾ, ਤੇਰੀ ਗਲੋਰੀ ਨੂੰ ਦੇਖ ਸਕਾਂ। ਰੇਬੋਰੋ ਸ਼ੇਕੇ ਥੇਨੇ ਲੇਰੇ ਬੇਰੇ ਸ਼ੇਕੇ ਥੇਨੇ ਲੇਰੇ ਬੇਰੇ ਸ਼ੇਕੇ ਥੇਨੇ ਲੇਰੇ ਬੇਰੇ ਸ਼ੇਕੇ ਥੇਨੇ ਲੇਰੇ ਬੇਰੇ। ਸੋ ਕਹੋ ਕਿ ਹੇ ਪਰਮੇਸ਼ਰ, ਤੇਰੇ ਜੀਵਿਤ ਨਾਮ ਚ ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦਾ ਹਰ ਇੱਕ ਉਹ ਬੈਡ ਡ੍ਰੀਮ ਜੋ ਮੈਂ ਦੇਖਿਆ ਪਰਮੇਸ਼ਰ ਔਰ ਸ਼ੈਤਾਨ ਉਹਨੂੰ ਮੇਰੀ ਲਾਈਫ ਦੇ ਉੱਤੇ ਪੂਰਾ ਕਰਨਾ ਚਾਹੁੰਦਾ ਪਰਮੇਸ਼ਰ, ਹਰ ਇੱਕ ਉਹ ਬੈਡ ਡ੍ਰੀਮ ਦੀ ਤਾਕਤ ਨੂੰ ਜੋ ਸ਼ੈਤਾਨ ਨੇ ਡ੍ਰੀਮ ਦੇ ਦੁਆਰਾ ਮੇਰੀ ਲਾਈਫ ਦੇ ਉੱਤੇ ਰਿਲੀਜ਼ ਕੀਤੀ ਆ ਪਰਮੇਸ਼ਰ, ਹਰ ਇੱਕ ਉਹ ਬੈਡ ਡ੍ਰੀਮ ਦੇ ਉੱਤੇ, ਉਹਦੀ ਸਾਰੀਆਂ ਸ਼ੈਤਾਨ ਦੀਆਂ ਤਾਕਤ ਦੇ ਉੱਤੇ, ਉਹਦੇ ਸਾਰੇ ਹਥਿਆਰਾਂ ਦੇ ਉੱਤੇ ਪਰਮੇਸ਼ਰ, ਅੱਜ ਉਸ ਬੈਡ ਡ੍ਰੀਮਸ ਦੇ ਉੱਤੇ, ਉਹਦੀਆਂ ਸਾਰੀਆਂ ਯੋਜਨਾਵਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, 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 ਅੱਗ ਉਤਰੇ। ਪਰਮੇਸ਼ਰ, ਤੇਰੇ ਮਸਹ ਦੇ ਦੁਆਰਾ ਉਹ ਸਾਰੇ ਬੈਡ ਡ੍ਰੀਮ ਕੈਂਸਲ ਹੋ ਜਾਣ। ਉਹ ਸਾਰੇ ਬੈਡ ਡ੍ਰੀਮ ਇਹਨਾਂ ਦੀ ਲਾਈਫ ਚੋਂ, ਘਰਾਂ ਪਰਿਵਾਰਾਂ ਚੋਂ, ਇਹਨਾਂ ਦੇ ਬੱਚਿਆਂ ਚੋਂ, ਇਹਨਾਂ ਦੇ ਲੋਕਾਂ ਚੋਂ out, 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 out in the name of Jesus. ਹਰ ਇੱਕ ਬੈਡ ਡ੍ਰੀਮ ਦੇ ਉੱਤੇ ਮੈਂ ਫਾਇਰ ਦਿੰਨੀ ਆ। ਪਵਿੱਤਰ ਆਤਮਾ, ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਉਹ ਡ੍ਰੀਮ ਦੇ ਦੁਆਰਾ ਸ਼ੈਤਾਨ ਨੇ ਕੁਝ ਵੀ ਕਿਉਂ ਨਾ ਦਿਖਾਇਆ ਹੋਵੇ, ਚਾਹੇ ਉਹ ਮੌਤ ਦਿਖਾਈ ਹੋਵੇ, ਐਕਸੀਡੈਂਟ ਦਿਖਾਇਆ ਹੋਵੇ, ਫੇਲਿਅਰ ਦਿਖਾਇਆ ਹੋਵੇ, ਨੌਨਸੈਂਸ ਦਿਖਾਇਆ ਹੋਵੇ, ਜਾਦੂ ਟੋਣਾ ਦਿਖਾਇਆ ਹੋਵੇ, ਪਰਮੇਸ਼ਰ ਬਿਮਾਰੀ ਦਿਖਾਈ ਹੋਵੇ, ਕਿਸੇ ਵੀ ਰੂਪ 'ਚ ਸ਼ੈਤਾਨ ਨੇ ਕੁਝ ਵੀ ਕਿਉਂ ਨਾ ਦਿਖਾਇਆ ਹੋਵੇ, ਪਰਮੇਸ਼ਰ ਉਹ ਸਾਰੀਆਂ ਸ਼ੈਤਾਨੀ ਤਾਕਤਾਂ ਨੂੰ, ਉਹਨਾਂ ਬੈਡ ਡ੍ਰੀਮਸ ਨੂੰ ਮੈਂ ਕੈਂਸਲ ਕਰਦੀ ਹਾਂ। ਰਿਲੀਜ਼ ਫਾਇਰ। ਇੱਕ ਇੱਕ ਜਨ ਆਪਣੇ ਹੋਠਾਂ ਨੂੰ ਖੋਲ੍ਹਦਿਆਂ ਉਹਨਾਂ ਬੈਡ ਡ੍ਰੀਮਸ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਰਿਲੀਜ਼ ਕਰੋ ਕਿ ਪਰਮੇਸ਼ਰ ਤੇਰੀ ਅੱਗ ਦੇ ਦੁਆਰਾ ਉਹ ਬੈਡ ਡ੍ਰੀਮ ਕੈਂਸਲ ਹੋ ਜਾਣ, ਕੈਂਸਲ ਹੋ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਚੋਂ। ਸਾਰੇ ਬੈਡ ਡ੍ਰੀਮ ਜੋ ਤੁਸੀਂ ਦੇਖਿਆ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਔਰ ਮੈਂ ਡਿਕਲੇਅਰ ਕਰਦੀ ਹਾਂ, ਇੱਕ ਇੱਕ ਬੈਡ ਡ੍ਰੀਮ ਕੈਂਸਲ ਹੈ ਯਿਸੂ ਮਸੀਹ ਦੇ ਨਾਮ। ਹਰ ਇੱਕ ਬੈਡ ਡ੍ਰੀਮ ਜੋ ਤੁਸੀਂ ਦੇਖਿਆ, ਉਹ ਕੈਂਸਲ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਪਰਮੇਸ਼ਰ ਉਸ ਬੈਡ ਡ੍ਰੀਮ ਨੂੰ ਖੁਦਾਵੰਦ ਬਦਲੇਗਾ ਆਪਣੀ ਮਹਿਮਾ ਦੇ ਵਿੱਚ। ਜੋ ਸ਼ੈਤਾਨ ਨੇ ਦਿਖਾਇਆ, ਪਰਮੇਸ਼ਰ ਯਿਸੂ ਮਸੀਹ ਦੇ ਨਾਮ ਚੋਂ ਕਦੀ ਪੂਰਾ ਨਾ ਹੋਵੇ। ਔਰ ਲਾਰਡ ਖੁਦਾਵੰਦ, ਜੋ ਤੂੰ ਤੇਰੇ ਲੋਕਾਂ ਲਈ ਰੱਖਿਆ, ਅੱਜ ਯਿਸੂ ਮਸੀਹ ਦੇ ਨਾਮ ਉਹ ਸਾਰੇ ਰਸਤਿਆਂ ਨੂੰ ਮੈਂ ਖੋਲ ਦਿੱਤਾ ਕਿ ਤੇਰੇ ਲੋਕ ਖੁਦਾਵੰਦ ਖੁਦਾ ਤੇਰੀਆਂ ਉਹਨਾਂ ਸਾਰੀਆਂ ਬਰਕਤਾਂ ਨੂੰ ਲੈ ਪਾਉਣ ਜੋ ਤੂੰ ਇਹਨਾਂ ਦੇ ਲਈ ਰੱਖੀਆਂ। ਸੋ ਡਿਕਲੇਅਰ ਕਰੋ ਕਿ ਪਰਮੇਸ਼ਰ, ਜੋ ਤੂੰ ਮੇਰੀ ਲਾਈਫ ਦੇ ਉੱਤੇ ਰੱਖਿਆ ਪਿਤਾ, ਅੱਜ ਜੋ ਸਾਰੇ ਦਰਵਾਜ਼ੇ ਖੁੱਲ ਜਾਣ ਖੁਦਾਵੰਦ ਖੁਦਾ, ਔਰ ਸਾਰੀਆਂ ਆਸ਼ੀਸ਼ਾਂ, ਬਰਕਤਾਂ, ਬਲੇਸਿੰਗ, ਟੈਸਟਮਨੀ, ਹੀਲਿੰਗ, ਛੁਟਕਾਰੇ ਖੁਦਾਵੰਦ ਖੁਦਾ ਮੇਰੀ ਲਾਈਫ 'ਚ ਰਾਈਟ now enter ਕਰਨ। ਪਵਿੱਤਰ ਆਤਮਾ ਦੀ ਫਾਇਰ ਦੇ ਦੁਆਰਾ ਸਾਰੇ ਰਸਤੇ ਖੁੱਲ ਜਾਣ ਔਰ ਸ਼ੈਤਾਨੀ ਸਾਰੇ ਰਸਤਿਆਂ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਦਵੋ, ਉਹਨਾਂ ਨੂੰ ਬੰਦ ਕਰੋ ਪਵਿੱਤਰ ਆਤਮਾ ਦੀ ਸਹਾਇਤਾ ਦੇ ਦੁਆਰਾ। ਕਹੋ ਕਿ ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ ਖੁਦਾਵੰਦ ਖੁਦਾ, ਅੱਜ ਮੈਂ ਸ਼ੈਤਾਨ ਦੇ ਸਾਰੇ ਰਸਤਿਆਂ ਨੂੰ ਬੰਦ ਕਰਦਾ ਵਾਂ। ਮੈਂ ਬੰਦ ਕਰਦੀ ਹਾਂ, ਚਾਹੇ ਫੇਲਿਅਰ ਦਾ, ਲੜਾਈਆਂ ਝਗੜਿਆਂ ਦਾ, ਟੈਨਸ਼ਨ ਡਿਪਰੈਸ਼ਨ ਦਾ ਵਾ, ਉਹ ਜੌਬਲੈਸ ਦਾ ਵਾ, ਉਹ ਮੇਰੇ ਫਾਈਨੈਂਸ ਨੂੰ ਚਾਹੇ ਖਾਂਦਾ ਕਿਉਂ ਨਾ ਹੋਵੇ, ਮੇਰੇ ਬੱਚਿਆਂ ਨੂੰ ਡਿਸਟਰੋਏ ਕਿਉਂ ਨਾ ਕਰਨਾ ਚਾਹੇ, ਮੇਰੇ ਮੇਰੇ ਹਸਬੈਂਡ, ਮੇਰੀ ਵਾਈਫ ਚ ਲੜਾਈਆਂ ਨੂੰ ਜੋ ਕ੍ਰੀਏਟ ਕਰਦਾ ਪਰਮੇਸ਼ਰ, ਜਿਸ ਨੇ ਮੇਰੇ ਬਾਂਝਪਨ, ਮੇਰੇ ਗਰਭ ਨੂੰ ਬਾਂਝਪਨ ਦੇ ਵਿੱਚ ਰੱਖਿਆ, ਉਹ ਸਾਰੇ ਦਰਵਾਜ਼ੇ ਬੰਦ ਹੋ ਜਾਣ, ਉਹ ਸਾਰੇ ਬੰਦ ਦਰਵਾਜ਼ੇ ਬੰਦ ਹੋ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹਨਾਂ ਸਾਰੇ ਸ਼ੈਤਾਨੀ ਦਰਵਾਜ਼ਿਆਂ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਔਰ ਡਿਕਲੇਅਰ ਕਰੋ ਕਿ ਪਰਮੇਸ਼ਰ, ਹਰ ਇੱਕ ਸਿਨ ਜੋ ਗੁਪਤ ਵਿੱਚ ਹੈ ਮੇਰੀ ਲਾਈਫ ਦੇ ਉੱਤੇ, ਖੁਦਾਵੰਦ ਉਹ ਸਿਨਸ, ਉਹਨਾਂ ਪਾਪ ਨੂੰ ਮੈਂ ਪਰਮੇਸ਼ਰ ਆਪਣੀ ਲਾਈਫ 'ਚ ਮੈਂ ਤੇਰੇ ਅੱਗੇ ਅੰਗੀਕਾਰ ਕਰਦਾ ਕਿ ਮੇਰੀ ਲਾਈਫ 'ਚ ਹੈ। ਖੁਦਾਵੰਦ, ਮੈਂ ਤੇਰੇ ਅੱਗੇ ਤੌਬਾ ਕਰਦਾ ਉਸ ਪਾਪ ਦੇ ਲਈ, ਉਸ ਬੁਰਾਈ ਦੇ ਲਈ ਪਰਮੇਸ਼ਰ। ਔਰ ਖੁਦਾਵੰਦ, ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ, ਮੇਰੇ ਤੇ ਦਇਆ ਕਰ, ਮੈਨੂੰ ਇਹ ਸਾਮਰਥ ਦੇ, ਤਾਕਤ ਦੇ ਖੁਦਾਵੰਦ, ਹਰ ਇੱਕ ਉਹ ਪਰਮੇਸ਼ਰ ਜੋ ਗੁੱਝਾ ਗੁਨਾਹ ਪਾਪ ਮੇਰੀ ਲਾਈਫ ਦੇ ਉੱਤੇ ਆ ਪਰਮੇਸ਼ਰ, ਅੱਜ ਮੈਂ ਤੇਰੀ ਹੋਲੀ ਗੋਸਟ ਦੀ ਫਾਇਰ ਦੇ ਦੁਆਰਾ ਆਪਣੀ ਲਾਈਫ ਚੋਂ, ਆਪਣੇ ਬੱਚਿਆਂ ਚੋਂ, ਆਪਣੇ ਹਸਬੈਂਡ ਚੋਂ, ਆਪਣੀ ਫੈਮਿਲੀ ਚੋਂ, ਆਪਣੇ ਚਰਚ ਚੋਂ, ਖੁਦਾਵੰਦ ਆਪਣੇ ਲੋਕਾਂ ਚੋਂ ਪਰਮੇਸ਼ਰ ਉਹਨਾਂ ਨੂੰ ਮੈਂ ਕੈਂਸਲ ਕਰਦਾ। Release fire in the name of Jesus. ਪਵਿੱਤਰ ਆਤਮਾ, ਸਾਰੇ ਗੁੱਝੇ ਗੁਨਾਹ ਪਾਪ ਪਰਮੇਸ਼ਰ ਜੋ ਇਹਨਾਂ ਦੀ ਲਾਈਫ ਦੇ ਉੱਤੇ ਕੰਮ ਕਰਦੇ ਆ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਐ ਡੈਵਲ, ਹਰ ਉਹ ਗੁੱਝਾ ਗੁਨਾਹ ਪਾਪ ਜੋ ਇਹਨਾਂ ਦੀ ਲਾਈਫ ਦੇ ਉੱਤੇ ਤੂੰ ਰਿਲੀਜ਼ ਕੀਤਾ, ਅੱਜ ਮੈਂ ਉਹਨਾਂ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਦਿੰਨੀ ਆ। ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ in the name of Jesus. ਔਰ ਖੁਦਾਵੰਦ ਇਸ ਉਸ ਪਾਪ ਦੇ ਉੱਤੇ ਫਤਹ ਪਾਉਣ ਪਿਤਾ, ਅੱਜ ਤੋਂ ਬਾਅਦ ਪਿਤਾ ਇਸ ਪਾਪ ਨੂੰ ਛੱਡਣਗੇ ਯਿਸੂ ਮਸੀਹ ਦੇ ਨਾਮ 'ਚ। ਔਰ ਇਕਰਾਰ ਕਰੋ, ਖੁਦਾਵੰਦ ਜੋ ਮੈਂ ਪਹਿਲਾਂ ਕੀਤਾ ਹੁਣ ਮੈਂ ਕਦੀ ਨਹੀਂ ਕਰਾਂਗਾ ਪਿਤਾ। ਮੈਂ ਵਧਾਂਗਾ ਤੇਰੀ ਮਹਿਮਾ ਦੇ ਲਈ, ਮੈਂ ਕਰਾਂਗਾ ਪਰਮੇਸ਼ਰ ਤੇਰੀ ਗਲੋਰੀ ਦੇ ਲਈ, ਤੇਰੇ ਨਾਮ ਨੂੰ ਉੱਚਾ ਕਰਨ ਦੇ ਲਈ। ਮੈਨੂੰ ਗ੍ਰੇਸ ਮੰਗੋ ਪਰਮੇਸ਼ਰ ਕੋਲੋਂ, ਖੁਦਾਵੰਦ ਮੈਂ ਉਸ ਹਰ ਗੁੱਝੇ ਗੁਨਾਹ ਪਾਪ ਨੂੰ ਛੱਡ ਸਕਾਂ। ਤੇਰੀ ਦਇਆ ਮੇਰੇ ਤੇ ਆਵੇ, ਮੇਰੇ ਘਰਾਣੇ, ਮੇਰੇ ਬੱਚਿਆਂ ਤੇ, ਮੇਰੇ ਲੋਕਾਂ ਤੇ ਆਵੇ ਪਰਮੇਸ਼ਰ। ਸਾਨੂੰ ਛੂ ਪਵਿੱਤਰ ਆਤਮਾ, ਮਸਹ ਦੇ, ਫਾਇਰ ਦੇ, ਗ੍ਰੇਸ ਦੇ ਖੁਦਾਵੰਦ ਖੁਦਾ, ਤਾਂ ਕਿ ਖੁਦਾਵੰਦ ਮੈਂ ਸਾਰੇ ਪਾਪਾਂ ਤੋਂ ਆਜ਼ਾਦ ਹੋ ਸਕਾਂ। Reboro sheke tenele reboro shikata raba ba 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 ba. Rokotono loroboro sheke tenele rebere sheke tenele rebere sheke tenele rebere sheke tenele rebere। ਔਰ ਖਾਸ ਪ੍ਰਾਰਥਨਾ ਕਰੋ ਕਿ ਪਰਮੇਸ਼ਰ ਅੱਗੇ ਕਹੋ ਕਿ ਖੁਦਾਵੰਦ ਮੈਂ ਪ੍ਰਾਰਥਨਾ ਕਰਦਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਹਰ ਇੱਕ ਉਹ ਬੀਜ ਜੋ ਸ਼ੈਤਾਨ ਮੇਰੇ ਅੰਦਰ ਪਾਉਂਦਾ, ਸ਼ੈਤਾਨੀ ਬੀਜ ਜੋ ਮੇਰੀਆਂ ਸੋਚਾਂ ਵਿੱਚ, ਮੇਰੀ ਜ਼ੁਬਾਨ ਵਿੱਚ, ਮੇਰੀ ਲਾਈਫ ਵਿੱਚ, ਮੇਰੀ ਬਾਡੀ ਵਿੱਚ, ਮੇਰੀ ਲਾਈਫ ਦੇ ਕਿਸੇ ਵੀ ਹਿੱਸੇ ਵਿੱਚ ਜਿੱਥੇ ਸ਼ੈਤਾਨੀ ਬੀਜ ਆ ਖੁਦਾਵੰਦ ਖੁਦਾ, ਜਿੱਥੇ ਜਿੱਥੇ ਸ਼ੈਤਾਨੀ ਬੀਜ ਮੇਰੀ ਲਾਈਫ ਦੇ ਉੱਤੇ ਕੰਮ ਕਰ ਰਿਹਾ ਖੁਦਾ, ਉਸ ਬੀਜ ਦੇ ਉੱਤੇ ਚਾਹੇ ਮੇਰੇ ਬੱਚਿਆਂ ਵਿੱਚ ਆ, ਮੇਰੇ ਹਸਬੈਂਡ ਵਿੱਚ ਆ, ਮੇਰੀ ਜੌਬ ਦੇ ਉੱਤੇ ਆ, ਮੇਰੇ ਡਾਕੂਮੈਂਟਸ ਤੇ ਆ, ਮੇਰੀ ਮੇਰੀ ਫਾਈਨੈਂਸ ਦੇ ਉੱਤੇ ਆ, ਮੇਰੇ ਬਿਜ਼ਨਸ ਦੇ ਉੱਤੇ, ਮੇਰੀ ਸਪਿਰਚੁਅਲ ਲਾਈਫ ਦੇ ਉੱਤੇ, ਹਰ ਸ਼ੈਤਾਨੀ ਬੀਜ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, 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 ਅੱਗ ਉਤਰੇ in the name of Jesus. ਹਰ ਸ਼ੈਤਾਨੀ ਬੀਜ ਨੂੰ ਮੈਂ ਨਾਸ਼ ਕਰਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਚ ਤੁਹਾਡੀ ਲਾਈਫ ਚੋਂ। ਉਹ ਬੁਰਾ ਬੀਜ ਚਾਹੇ ਬੁਰੀਆਂ ਸੋਚਾਂ ਦਾ ਵਾ, ਬੁਰੀਆਂ ਗਲਤ ਗੱਲਾਂ ਦਾ ਵਾ, ਗਲਤ ਸੰਗਤੀ ਦਾ ਵਾ, ਕਿਸੇ ਵੀ ਰੀਤੀ ਦਾ ਹਰ ਸ਼ੈਤਾਨੀ ਬੀਜ ਤੁਹਾਡੇ ਘਰਾਂ, ਪਰਿਵਾਰਾਂ, ਤੁਹਾਡੀਆਂ ਲਾਈਫਾਂ ਚੋਂ ਮੈਂ ਯਿਸੂ ਮਸੀਹ ਦੇ ਨਾਮ ਚ ਕਮਾਂਡ ਕਰਦੀ ਕਿ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਐ devil, catch fire in the name of Jesus. ਔਰ ਖੁਦਾਵੰਦ ਮੈਂ ਤੇਰੇ ਲੋਕਾਂ ਨੂੰ ਫ੍ਰੀ ਘੋਸ਼ਿਤ ਕਰਦੀ ਹਾਂ ਜਿਨੇ ਜਨ ਬਿਮਾਰ ਆ, ਜਕੜੇ ਆ, ਜਾਦੂ ਟੋਣਿਆਂ ਦੇ ਹੇਠ ਆ ਪਰਮੇਸ਼ਰ, ਫੇਲਿਅਰ ਸਪਿਰਿਟ ਇਹਨਾਂ ਦੀ ਲਾਈਫ 'ਚ ਕੰਮ ਕਰ ਰਹੀ ਆ, ਡਿਲੇ ਦੀਆਂ ਆਤਮਾਵਾਂ ਇਹਨਾਂ ਦੀ ਲਾਈਫ 'ਚ ਕੰਮ ਕਰ ਰਹੀਆਂ ਪਰਮੇਸ਼ਰ, ਲੜਾਈਆਂ, ਝਗੜੇ, ਟੈਨਸ਼ਨ, ਡਿਪਰੈਸ਼ਨ, ਹਰ ਅੰਧਕਾਰ ਦੀ ਸ਼ੈਤਾਨੀ ਤਾਕਤ ਦੇ ਉੱਤੇ ਮੈਂ ਤੇਰੇ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦੀ ਹਾਂ।
ਔਰ ਹਰ ਇੱਕ ਉਹ ਦੁਸ਼ਟ ਆਤਮਾ ਮੇਰੀ ਆਵਾਜ਼ ਨੂੰ ਸੁਣਿਓ, ਰਾਈਟ now ਤੁਸੀਂ ਫ੍ਰੀ ਹੋ ਜਾਓ। ਉਹ ਛੱਡ ਕੇ ਜਾਵੇ ਤੁਹਾਡੇ ਲੋਕਾਂ, ਤੁਹਾਡੇ ਘਰਾਂ, ਪਰਿਵਾਰਾਂ ਨੂੰ, ਤੁਹਾਡੀ ਲਾਈਫ ਨੂੰ। Right now, devil, out in the name of Jesus. I command you in the name of Jesus, out, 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 out in the name of Jesus. Free ਹੋ ਜਾਓ, ਚੰਗੇ ਹੋ ਜਾਓ, ਆਜ਼ਾਦ ਹੋ ਜਾਓ, ਬਲੈਸ ਹੋ ਜਾਓ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ। ਤੁਹਾਡੇ ਰੋਗ ਚੰਗੇ ਹੋ ਚੁੱਕੇ ਆ, ਤੁਸੀਂ ਯੀਸ਼ੂ ਦੇ ਕੋੜੇ ਖਾਣ ਨਾਲ ਚੰਗੇ ਹੋ ਚੁੱਕੇ, ਤੁਸੀਂ ਆਜ਼ਾਦ ਆ, ਤੁਸੀਂ ਆਪਣੀਆਂ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਆ ਰਹੇ ਹੋ। ਕਹੋ ਕਿ ਪਰਮੇਸ਼ਵਰ, ਮੈਂ ਤੇਰੀ ਹਜ਼ੂਰੀ 'ਚ ਬੈਠਾ ਸਿਰਫ ਤੇਰੀ ਮਹਿਮਾ ਦੇ ਲਈ ਖੁਦਾਵੰਦ, ਮੈਂ ਤੇਰੇ ਨਾਮ ਨੂੰ ਉੱਚਾ ਕਰਨ ਦੇ ਲਈ ਪਿਤਾ, ਔਰ ਮੈਂ ਵਿਸ਼ਵਾਸ ਕਰਦਾ ਤੂੰ ਮੈਨੂੰ ਗਵਾਹੀਆਂ ਦੇ ਚੁੱਕਿਆ, ਤੂੰ ਮੈਨੂੰ ਆਜ਼ਾਦ ਕਰ ਚੁੱਕਿਆ, ਤੂੰ ਮੈਨੂੰ ਚੰਗਾ ਕਰ ਚੁੱਕਿਆ ਔਰ ਮੈਂ ਤੇਰੀ ਹਜ਼ੂਰੀ ਚੋਂ ਬਾਹਰ ਜਾਵਾਂਗਾ ਪਿਤਾ ਜੈ ਜੈਕਾਰਿਆਂ ਦੇ ਨਾਲ, ਧੰਨਵਾਦ ਦੀਆਂ ਭੇਟਾਂ ਦੇ ਨਾਲ। ਤੇਰੀਆਂ ਗਵਾਹੀਆਂ ਦੇ ਬਾਦਲ ਮੈਨੂੰ ਘੇਰ ਚੁੱਕੇ ਪਿਤਾ, ਔਰ ਮੈਂ ਵੱਡੀਆਂ ਗਵਾਹੀਆਂ ਨਾਲ ਵਾਪਸ ਆ ਰਿਹਾ। ਔਰ ਇਹ ਤੁਹਾਡਾ ਸਪੈਸ਼ਲ ਸੀਡ, ਅੰਮ੍ਰਿਤ ਵੇਲੇ ਦੀ ਪ੍ਰਾਰਥਨਾ, ਪਰਮੇਸ਼ਰ ਤੁਹਾਡੇ ਘਰਾਂ ਦੇ ਵਿੱਚੋਂ ਤੁਹਾਨੂੰ ਸੌ ਗੁਣਾ ਫਲਾਂ ਦੇ ਨਾਲ ਬਲੈਸ ਕਰੇਗੀ। ਤੁਹਾਡੇ ਘਰਾਨੇ ਪਰਮੇਸ਼ਰ ਉੱਚੇ ਕਰੇਗਾ, ਤੁਸੀਂ ਸੇਫ ਨਹੀਂ ਰਹੋਗੇ। ਹਾਲੇਲੂਇਆ। ਜੋ ਉਹਦੀ ਪ੍ਰੈਜ਼ੈਂਸ ਦਾ ਆਨਰ ਕਰਦੇ ਆ, ਆਪਣੇ ਸਮੇਂ ਨੂੰ, ਇੱਕ ਸਮੇਂ ਨੂੰ ਪਰਮੇਸ਼ਰ ਦੇ ਨਾਲ ਜੋੜ ਕੇ ਰੱਖਦੇ ਆ, ਆਪਣਾ ਬੈਸਟ ਸੀਡ ਪ੍ਰਾਰਥਨਾ ਦਾ, ਪੈਸੇ ਦਾ, ਫਾਸਟਿੰਗ ਦਾ, ਹਰ ਇੱਕ ਤਰ੍ਹਾਂ ਦਾ ਬੀਜ, ਜੋ ਸਪੈਸ਼ਲ ਸੀਡ ਤੁਸੀਂ ਪਰਮੇਸ਼ਰ ਦੇ ਘਰ ਚ ਬੋਨੇ ਉਹਦੀ ਮਹਿਮਾ ਦੇ ਲਈ, ਉਹ ਪਰਮੇਸ਼ਰ ਕਦੀ ਨਹੀਂ ਭੁੱਲਦਾ। ਸੋ ਮੇਰਾ ਫੇਥ ਹੈ, ਇਹ ਤੁਹਾਡੀਆਂ ਪ੍ਰਾਰਥਨਾਵਾਂ, ਇਹ ਤੁਹਾਡਾ ਸਮਾਂ ਪਰਮੇਸ਼ਰ ਕਦੀ ਨਾ ਭੁੱਲੇਗਾ। ਉਹਦੇ ਨਾਮ 'ਚ ਕੀਤੀ ਮਿਹਨਤ, ਉਹਦੇ ਵਚਨ 'ਚ ਲਿਖਿਆ, ਕਦੀ ਵਿਅਰਥ ਨਹੀਂ ਜਾਂਦੀ। ਤੁਹਾਡੀਆਂ ਪ੍ਰਾਰਥਨਾਵਾਂ ਵਿਅਰਥ ਨਾ ਜਾਣਗੀਆਂ, ਤੁਹਾਡੇ ਬਹਾਏ ਹੋਏ ਹੰਝੂ ਉਹਦੀ ਹਜ਼ੂਰੀ 'ਚ ਵਿਅਰਥ ਨਾ ਜਾਏਗਾ। ਤੁਹਾਡਾ ਇੱਕ ਇੱਕ ਪ੍ਰਾਰਥਨਾ ਤੁਹਾਡੇ ਮੂੰਹ 'ਚੋਂ ਜੋ ਨਿਕਲੀ ਉਹ ਵਿਅਰਥ ਨਹੀਂ ਜਾਏਗੀ। ਜਿੱਦਾਂ ਸੈਮੂਅਲ ਦੇ ਕਿਸੇ ਵੀ ਪ੍ਰਾਰਥਨਾ ਨੂੰ ਪਰਮੇਸ਼ਰ ਨੇ ਜ਼ਮੀਨ ਤੇ ਨਾ ਡਿੱਗਣ ਦਿੱਤਾ, ਉਹ ਤੁਹਾਡੀਆਂ ਪ੍ਰਾਰਥਨਾ ਨੂੰ ਵੀ ਜ਼ਮੀਨ ਤੇ ਨਾ ਡਿੱਗਣ ਦੇਵੇ। ਤੁਸੀਂ ਅੱਜ ਬਲੈਸ ਹੋ, ਤੁਸੀਂ ਆਸ਼ੀਸ਼ਿਤ ਹੋ। ਪਰਮੇਸ਼ਰ ਦੇ ਲਹੂ 'ਚ ਮੈਂ ਤੁਹਾਨੂੰ ਛਿਪਾਉਂਦੀ ਹਾਂ। ਪਰਮੇਸ਼ਰ ਦਾ ਆਤਮਾ ਤੁਹਾਡੇ ਸਾਰੇ ਸਫ਼ਰਾਂ ਨੂੰ ਮੁਬਾਰਕ ਕਰੇ, ਤੁਹਾਨੂੰ ਬਲੈਸ ਕਰੇ। ਤੁਹਾਡੀਆਂ ਗੱਡੀਆਂ, ਵਾਹੀਕਲਸ ਮੈਂ ਯਿਸੂ ਦੇ ਲਹੂ 'ਚ ਛਿਪਾਉਂਦੀ ਹਾਂ। ਤੁਹਾਡੇ ਸਾਰੇ ਕੰਮ ਅੱਜ ਮੁਬਾਰਕ ਹੋਣ। ਤੁਸੀਂ ਬਹੁਤਿਆਂ ਦੇ ਲਈ ਇੱਕ ਬਰਕਤ ਦਾ ਕਾਰਨ ਬਣੋ। ਪਰਮੇਸ਼ਰ ਦਾ ਆਤਮਾ ਤੁਹਾਨੂੰ ਟੱਚ ਕਰ ਚੁੱਕਿਆ, ਆਜ਼ਾਦ ਕਰ ਚੁੱਕਿਆ। ਤੁਸੀਂ ਪਰਮੇਸ਼ਰ ਦੀ ਮਹਿਮਾ ਦੇ ਲਈ ਬਿਗ ਬਿਗ ਟੈਸਟਮਨੀਜ਼ ਦੇ ਨਾਲ ਖੜੇ ਹੋਵੋਗੇ। ਹਰ ਬੈਡ ਨਿਊਜ਼ ਨੂੰ ਮੈਂ ਕੈਂਸਲ ਕਰਦੀ, ਐਕਸੀਡੈਂਟਲੀ ਸਪਿਰਿਟ ਨੂੰ ਮੈਂ ਕੈਂਸਲ ਕਰਦੀ ਹਾਂ। ਤੁਸੀਂ ਜਿੱਥੇ ਜਾਓ ਪਰਮੇਸ਼ਰ ਦੀ ਲਹੂ ਦੀ ਪ੍ਰੋਟੈਕਸ਼ਨ ਦੇ ਵਿੱਚ ਰਹੋਗੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਪ੍ਰੋਟੈਕਟ ਔਰ ਬਲੈਸ ਕਰਨਗੇ, ਉਹਦੇ ਦੂਤ ਤੁਹਾਡੀ ਅਗਵਾਈ ਕਰਨਗੇ ਔਰ ਤੁਹਾਡੇ ਅੱਗੇ ਹੋ ਕੇ ਚੱਲਣਗੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ 'ਚ ਇਸ ਪ੍ਰਾਰਥਨਾ ਨੂੰ ਮੰਗ ਕੇ ਪਾ ਲੈਂਦੇ ਹਾਂ। ਸਭ ਬੋਲੋ ਆਮੀਨ। ਆਮੀਨ।